ਠੰਡੇ ਬੁਰਜ ਤੇ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਘੋੜੀ ਚੜ੍ਹੇ। ਨਿੱਕੀ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਸ੍ਰੀ ਸਾਹਿਬ ਗਾਤਰੇ ਸਜਾ ਕੇ ਤੁਰੇ। ਮੋਤੀ ਮਹਿਰਾ ਖੜ੍ਹਾ ਰੋਏ, ਤੇਲ ਹੰਝੂਆਂ ਦਾ ਚੋਏ, ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ। ਹੁਣ ਛੇਤੀ ਛੇਤੀ ਡੋਲੀਆਂ ਤੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਹਲਾ। ਖੜ੍ਹੇ ਕੰਬ ਗਏ ਜੱਲਾਦ ਹੱਥੀਂ ਤੇਸੇ ਫੜੇ, ਤੇਸੇ ਫੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।
ਮਘਦੇ ਆਵੇ ਵੀ ਹੋ ਗਏ ਠੰਡੇ, ਠੰਡੀ ਹੋ ਗਈ ਅੱਗ ਅੰਗਿਆਰ ਦੀ ਸੀ। ਘੜੇ ਜੌਹਰ ਦੇ ਨਦੀਆਂ ਜੰਮੇ ਸਾਰੇ, ਠੰਡ ਅੱਗਰੀ ਹੱਦੋਂ ਪਾਰ ਦੀ ਸੀ। ਐਨੀ ਠੰਡ ਵਿੱਚ ਪਤਾ ਨਹੀਂ ਮਾਂ ਗੁਜਰੀ ਕਿਵੇਂ ਠੰਡੇ ਬੁਰਜ ਵਿੱਚ ਰਾਤਾਂ ਗੁਜ਼ਾਰਦੀ ਸੀ, ਕਿਵੇਂ ਠੰਡੇ ਬੁਰਜ ਵਿੱਚ ਰਾਤਾਂ ਗੁਜ਼ਾਰਦੀ ਸੀ। ਪੋਹ ਦਾ ਮਹੀਨਾ, ਕਹਿਰ ਦੀ ਠੰਡ, ਉੱਤੋਂ Thanda burg, ਨਾ ਕੋਈ ਕੱਪੜਾ, ਨਾ ਰਜਾਈ। ਕਿਵੇਂ Mata gujri ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਠੰਡੇ ਬੁਰਜ ਦੇ ਵਿੱਚ ਰਾਤ ਗੁਜ਼ਾਰੀ। ਕਿੰਨੀ ਸ਼ਹਾਦਤਾਂ ਸਹੀਆਂ Mata gujri ਨੇ। ਸੋ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਠੰਡੇ ਬੁਰਜ ਦੇ, ਜਿੱਥੇ Mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਗੁਰਦੁਆਰਾ Thanda burg ਸਾਹਿਬ, ਸ਼ਹੀਦੀ ਅਸਥਾਨ Mata gujri ਜੀ।
ਇਸ ਸਥਾਨ ਤੇ SRi guru gobind singh ji ਦੇ ਛੋਟੇ Sahibzade ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ Mata gujri ਜੀ ਨੂੰ ਜਾਬਰ ਹਕੂਮਤ ਨੇ 10 ਪੋਹ ਸੰਮਤ 1761, 1704 ਈਸਵੀ ਤੋਂ 3 ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਰੱਖਿਆ। ਸਿੱਖੀ ਤੋਂ ਡੁਲਾਉਣ ਲਈ ਅਤੇ ਈਨ ਮਨਵਾਉਣ ਲਈ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ। ਇਸ ਸਥਾਨ ਤੋਂ ਹੀ ਜ਼ਾਲਮ ਸਿਪਾਹੀ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲੈ ਜਾਂਦੇ ਰਹੇ। ਅੰਤ 13 ਪੋਹ ਨੂੰ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ। ਇਸੇ ਹੀ ਸਥਾਨ ਤੇ ਬਿਰਧ Mata gujri ਜੀ ਹਕੂਮਤ ਦੇ ਜ਼ੁਲਮੋ ਸਿਤਮ ਨੂੰ ਆਪਣੇ ਤਨ ਤੇ ਸਬਰ ਨਾਲ ਸਹਾਰਦੇ ਹੋਏ ਸ਼ਹੀਦ ਹੋ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ Thanda burg ਦੇ, ਜੋ ਕਿ Fatehgarh Sahib ਵਿੱਚ ਸਥਿਤ ਹੈ। ਆਓ ਇੱਥੋਂ ਦੇ ਮੇਨ ਸੇਵਾਦਾਰਾਂ ਤੋਂ ਪੁੱਛਦੇ ਹਾਂ ਠੰਡੇ ਬੁਰਜ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Thanda burg ਸਾਹਿਬ, ਗੁਰਦੁਆਰਾ ਸ਼੍ਰੀ Thanda burg ਸਾਹਿਬ ਬੜਾ ਮਹਾਨ ਪਵਿੱਤਰ ਸਥਾਨ ਹੈ, ਸ਼ਹੀਦੀ ਸਥਾਨ ਹੈ। ਇਹਦੇ ਇਤਿਹਾਸ ਤੋਂ ਜਾਣਨ ਤੋਂ ਪਹਿਲਾਂ ਜੇ ਜੋ ਸਥਾਨ ਹੈ ਨਾ, ਇਸ ਅਸਥਾਨ 'ਤੇ ਸਾਨੂੰ ਸਿੱਖੀ ਪ੍ਰਾਪਤ ਹੁੰਦੀ ਹੈ, ਕਿਉਂਕਿ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੈ ਇਸ ਸਥਾਨ 'ਤੇ। ਖੂਨ ਦਾ ਇੱਕ ਇੱਕ ਕਤਰਾ ਸਾਨੂੰ ਦੱਸਦਾ ਹੈ ਕਿ ਅਸੀਂ ਸਿੱਖੀ ਦੇ ਸਿਧਾਂਤਾਂ 'ਤੇ ਕਿਵੇਂ ਚੱਲਣਾ ਹੈ। ਸੋ ਇਹ ਸਾਨੂੰ ਅਸਥਾਨ ਤੋਂ ਵੱਡੀ ਵੱਡੀ ਸਿੱਖਿਆ ਮਿਲਦੀ ਹੈ, ਬਹੁਤ ਵੱਡੀ ਜਾਣਕਾਰੀ ਮਿਲਦੀ ਹੈ। 11 ਤੇ 12 ਪੋਹ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਜਗਤ ਮਾਤਾ ਗੁਜਰ ਕੌਰ ਜੀ ਅਮਰ ਸ਼ਹੀਦਾਂ ਨੂੰ ਇਸ ਅਸਥਾਨ ਤੇ ਕੈਦ ਰੱਖਿਆ ਸੀਗਾ। ਭਾਵ ਕੈਦ ਤੋਂ ਭਾਵ ਹੈ ਕਿ ਉਹਨਾਂ ਨੂੰ ਬੁਰਜ ਸੀ ਇਹ Thanda burg ਸਾਹਿਬ, ਇਹਦੀ ਉਚਾਈ ਲਗਭਗ 160 ਫੁੱਟ ਸੀ। ਹੁਣ ਵੀ ਇਤਨੀ ਆ, ਕਿਉਂਕਿ ਹੁਣ ਸ਼ਹਿਰ ਦੀ ਡਿਵੈਲਪਮੈਂਟ ਹੋਣ ਕਰਕੇ, ਸ਼ਹਿਰ ਦਾ ਬਦਲਾਵ ਹੋਣ ਕਰਕੇ, ਤੇ ਇਹਦੇ ਨਾਲ ਠੰਡੇ ਬੁਰਜ ਸਾਹਿਬ ਦੇ ਨਾਲ ਹੀ ਸਹੰਸਰਾ ਨਦੀ ਸੀ, ਉਹਦਾ ਨਾਮ ਸੀ ਸਹੰਸਰਾ ਨਦੀ, ਉਹ ਹੰਸਲਾ ਨਦੀ, ਉਹ ਇਹਦੇ ਨਾਲ ਹੀ ਵਗਦੀ ਹੁੰਦੀ ਸੀ। ਜਿਹੜੇ ਮੁਗਲ ਬਾਦਸ਼ਾਹ ਸਨ ਨਾ, ਜਿਹੜਾ ਵਜੀਦਾ ਖਾਂ ਸੀ, ਉਹਨੇ ਇਸ ਸਥਾਨ ਨੂੰ ਆਰਾਮ ਕਰਨ ਲਈ ਰੱਖਿਆ ਸੀ ਆਪਣੇ, ਕਿ ਜਿਵੇਂ ਗਰਮੀ ਦੇ ਦਿਨ ਹੁੰਦੇ ਆ, ਹਾੜ੍ਹ ਜੇਠ ਹਾੜ੍ਹ ਦੇ ਦਿਨ ਹੁੰਦੇ ਆ ਨਾ, ਤੇ ਉਹ ਦਿਨਾਂ ਵਿੱਚ ਉਹ ਇੱਥੇ ਆਰਾਮ ਕਰਦੇ ਸਨ। ਪਰ ਹੁਣ ਪੋਹ ਦਾ ਮਹੀਨਾ ਤੇ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਤੇ ਧੰਨ ਬਾਬਾ ਫਤਿਹ ਸਿੰਘ ਸਾਹਿਬ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਇੱਥੇ ਕੈਦ ਰੱਖਿਆ ਗਿਆ। ਤੇ ਜੇ ਉਹ ਜੇਠ ਹਾੜ੍ਹ ਦੇ ਮਹੀਨਿਆਂ ਦੇ ਵਿੱਚ ਇੱਥੇ ਆਰਾਮ ਕਰਦੇ ਸੀ, ਠੰਡੀਆਂ ਹਵਾਵਾਂ ਲੈਂਦੇ ਸੀ, ਤਾਂ ਪੋਹ ਦੇ ਮਹੀਨੇ ਕਿਤਨੀ ਠੰਡ ਹੋਣੀ ਆ। ਤੇ ਪੋਹ ਦੇ ਮਹੀਨੇ ਤਾਂ ਨਾ ਕੋਈ ਉੱਪਰ ਬਸਤਰ, ਨਾ ਕੋਈ ਉੱਪਰ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਸਹੂਲਤ ਮਿਲ ਜਾਂਦੀ ਆਪਾਂ ਨੂੰ ਕਿ ਕੰਬਲ ਲੈ ਲਿਆ, ਰਜਾਈ ਲੈ ਲਈ ਨਾ, ਤੇ ਨਾ ਉਹਨਾਂ ਦੇ ਤਨ ਤੇ ਕੱਪੜਾ, ਨਾ ਰਜਾਈ, ਨਾ ਕੰਬਲ, ਤੇ ਨਾ ਹੀ ਉਹਨਾਂ ਨੂੰ ਛਕਣ ਛਕਾਉਣ ਲਈ ਕੋਈ ਪਦਾਰਥ, ਤੇ ਭੁੱਖੇ ਭਾਣੇ Sahibzade ਬੈਠੇ।
ਤੇ 11 ਤੇ ਪੋਹ ਦੀ ਰਾਤ ਨੂੰ ਤੇ ਉਹਨਾਂ ਨੂੰ ਇੱਥੇ ਰੱਖਿਆ ਗਿਆ ਤੇ ਤਸੀਹੇ ਦਿੱਤੇ ਗਏ। ਤੇ ਇਸ ਅਸਥਾਨ ਤੇ Thanda burg ਸਾਹਿਬ ਤੇ ਹੀ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦਾ ਪੂਰਾ ਪਰਿਵਾਰ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। ਕਾਰਨ ਕੀ ਸੀ? ਕਾਰਨ ਇਹੀ ਸੀਗਾ ਕਿ ਉਹ Thanda burg ਸਾਹਿਬ ਆ ਕੇ ਸਾਹਿਬਜ਼ਾਦਿਆਂ ਦੀ ਸੇਵਾ ਕਰਦੇ ਸੀ, ਜਗਤ ਮਾਤਾ ਗੁਜਰ ਕੌਰ ਜੀ ਦੀ ਸੇਵਾ ਕਰਦੇ ਸੀ, ਉਹਨਾਂ ਨੂੰ ਦੁੱਧ ਛਕਾਉਂਦੇ ਸੀਗੇ, ਦੁੱਧ ਦੀ ਸੇਵਾ ਕਰਦੇ ਸੀ। ਤੇ ਉਹਨਾਂ ਨੂੰ ਇੱਥੇ ਬੜੇ ਤਸੀਹੇ ਦਿੱਤੇ ਗਏ ਤੇ ਸਾਹਮਣੇ ਕਚਹਿਰੀ ਲੱਗਦੀ ਹੁੰਦੀ ਸੀ। ਜੇ ਜਦੋਂ ਕਚਹਿਰੀ ਤੇ ਬੁਲਾਇਆ ਜਾਂਦਾ ਸੀਗਾ, ਜਦੋਂ ਉੱਥੇ ਫਰਮਾਨ ਸੁਣਾਇਆ ਜਾਂਦਾ ਸੀ, ਉਹ ਹੁਕਮਰਾਨਾਂ ਦੇ ਹੁਕਮ ਸੁਣਾਏ ਜਾਂਦੇ ਸੀ ਕਿ ਤੁਹਾਨੂੰ ਇਸ ਦਿਨ ਨੀਹਾਂ 'ਚ ਪੀੜ ਕੇ ਸ਼ਹੀਦ ਕਰ ਦੇਣਾ, ਤੁਹਾਨੂੰ ਇਸ ਦਿਨ ਆਹ ਤਸੀਹੇ ਦਿੱਤੇ ਜਾਣੇ, ਤੁਹਾਨੂੰ ਇਸ ਦਿਨ ਆਹ ਤਸੀਹੇ ਦਿੱਤੇ ਜਾਣੇ, ਤੇ Sahibzade ਅਡੋਲ ਰਹੇ। ਕਿਉਂਕਿ ਉਹੀ ਅਸਥਾਨ ਆ Thanda burg ਸਾਹਿਬ, ਜਿੱਥੇ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਰੋਜ਼ਾਨਾ ਸਿੱਖਿਆ ਦਿੱਤੀ ਕਿ ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਜਿਹੜੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੇ ਆਪਣਾ ਸੀਸ ਨਹੀਂ ਝੁਕਾਇਆ ਮੁਗਲਾਂ ਦੇ ਸਾਹਮਣੇ, ਤਾਂ ਤੁਸੀਂ ਉਹਨਾਂ ਦੇ ਪੋਤਰੇ ਹੋ। ਜੇ ਤੁਹਾਡੇ ਦਾਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਕਟਾ ਦਿੱਤਾ ਕਿਸੇ ਹੋਰ ਦੀ ਖਾਤਰ, ਮਨੁੱਖਤਾ ਦੀ ਖਾਤਰ, ਹਿੰਦ ਦੀ ਖਾਤਰ, ਤੇ ਹਿੰਦ ਦੀ ਚਾਦਰ ਕਿਹਾ ਜਾਂਦਾ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਕਹਿੰਦੇ ਤੁਸੀਂ ਵੀ ਡੋਲਣਾ ਨਹੀਂ, ਤੁਸੀਂ ਵੀ ਆਪਣਾ ਸਿਰ ਦੇ ਦਿਓ, ਸਿਰ ਕਟਾ ਦਿਓ ਜਾ ਕੇ, ਪਰ ਤੁਸੀਂ ਸਿੱਖੀ ਦੀ ਨੀਂਹ ਰੱਖ ਕੇ ਚਲੇ ਜਾਣੀ ਹੈ। ਇਸ ਸਥਾਨ ਤੋਂ ਸਿੱਖਿਆ ਮਿਲੀ ਸਾਨੂੰ, ਪਹਿਲੀ ਗੱਲ ਤਾਂ ਇਹ ਹੈ। ਤੇ ਦੂਜੀ ਬਾਤ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ੁਰੂ ਤੋਂ ਹੀ ਇਸ ਸਥਾਨ ਤੇ, ਜੇ ਆਪਾਂ ਠੰਡੇ ਬੁਰਜ ਸਾਹਿਬ ਖੜੇ ਆ ਨਾ, ਜੇ ਅੱਜ ਅਸੀਂ ਆਪਣਾ ਆਜ਼ਾਦੀ ਮਾਣ ਰਹੇ ਹਾਂ, ਜੇ ਇਸ ਸਥਾਨ ਦਾ ਇਤਿਹਾਸ ਵੇਖ ਰਹੇ ਹਾਂ, ਤੇ ਸਾਨੂੰ ਉਹ ਸਿੱਖਿਆ ਕਿੱਥੋਂ? ਸ਼ਬਦ ਤੋਂ ਮਿਲੀ ਸਿੱਖਿਆ। ਕਿਉਂਕਿ Sahibzade ਤਾਂ ਸ਼ਹੀਦ ਆ, ਮਰੇ ਨਹੀਂ। ਜਿਹੜਾ ਮਰਦਾ ਉਹਦਾ ਭੋਗ ਪੈਂਦਾ, ਜਿਹੜਾ ਮਰਦਾ ਆ ਉਹਦੀ ਕਿਰਿਆ ਹੁੰਦੀ ਆ, ਪਰ ਜਿਹੜਾ ਮਰਦਾ ਹੀ ਨਹੀਂ, ਇਹ ਜੈ ਮਰਨੇ ਤੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰੂ ਸ਼ਬਦ ਪ੍ਰਗਾਸਿਆ। ਗੁਰਬਾਣੀ ਦਾ ਇਹ ਸਿਧਾਂਤ ਆ, ਗੁਰਬਾਣੀ ਦਾ ਇਹ ਮੂਲ ਆ ਕਿ ਗੁਰਬਾਣੀ ਦੇ ਸ਼ਬਦ ਦੇ ਵਿੱਚੋਂ ਸਾਹਿਬਜ਼ਾਦਿਆਂ ਦਾ ਪ੍ਰਕਾਸ਼ ਸੀ ਤੇ Sahibzade ਹਜੇ ਵੀ ਇੱਥੇ ਆ। ਅਮਰ ਸ਼ਹੀਦ ਕਿਉਂ ਕਿਹਾ ਜਾਂਦਾ? ਕਿਉਂਕਿ ਉਹਨਾਂ ਦਾ ਪ੍ਰਕਾਸ਼ ਸ਼ਬਦ ਦੇ ਵਿੱਚੋਂ ਆ। ਤੇ ਇਹ Thanda burg ਸਾਹਿਬ ਇੱਥੇ 3 ਦਿਨ ਰੱਖਿਆ ਗਿਆ ਤੇ ਤਸੀਹੇ ਦਿੱਤੇ ਗਏ ਤੇ ਕੋਹਲੂ ਚ ਜਿਹੜੇ ਬਾਬਾ ਮੋਤੀ ਰਾਮ ਮਹਿਰਾ ਜੀ ਸਨ, ਜਿਹੜੇ ਦੁੱਧ ਛਕਾਉਂਦੇ ਸਨ, ਦੁੱਧ ਦੀ ਸੇਵਾ ਕਰਦੇ ਸਨ, ਉਹਨਾਂ ਨੂੰ ਕੋਹਲੂ ਵਿੱਚ ਭੀੜ ਕੇ ਸ਼ਹੀਦ ਕੀਤਾ ਗਿਆ। ਤੇ ਕਾਰਨ ਕੀ ਸੀ? ਕਾਰਨ ਇਹੀ ਸੀ ਕਿ ਸਾਹਿਬਜ਼ਾਦਿਆਂ ਨੇ ਆਪਣਾ ਜਿਹੜਾ ਸਿਰ ਆ, ਜਿਹੜਾ ਆਪਣਾ ਸਿਦਕ ਆ, ਉਹ ਮੁਗਲਾਂ ਦੇ ਸਾਹਮਣੇ ਨਹੀਂ ਹਾਰਿਆ। ਤੇ ਮੁਗਲਾਂ ਨੂੰ ਉਹਨਾਂ ਨੇ ਜਿਹੜਾ ਵਜੀਦਾ ਖਾਂ ਸੀ, ਉਹ ਬਾਦਸ਼ਾਹ ਨੂੰ ਤਾਂ ਸਿੱਧਾ ਹੀ ਆਖਿਆ, ਕਹਿੰਦੇ ਅਸੀਂ ਤਾਂ ਗੁਰੂ ਦੀ ਫਤਿਹ ਬੁਲਾਉਂਦੇ ਹਾਂ, ਅਸੀਂ ਤੇਰਾ ਧਰਮ ਕਬੂਲ ਨਹੀਂ ਕਰਦੇ, ਜ਼ੋਰ ਕੀ ਆ, ਜ਼ੁਲਮ ਹੈ। ਕਹਿੰਦੇ ਅਸੀਂ ਜ਼ੋਰ ਨਹੀਂ ਸਹਿੰਦੇ, ਸਾਡੀ ਜ਼ੋਰ ਦੇ ਖਿਲਾਫ ਸਾਡੀ ਜੰਗ, ਸਾਡੀ ਯੁੱਧ ਸਾਡਾ ਜ਼ੋਰ ਦੇ ਖਿਲਾਫ ਆ, ਨਾ ਕਿ ਕਿਸੇ ਮਨੁੱਖ ਦੇ ਨਾਲ ਆ, ਨਾ ਕਿਸੇ ਧਰਮ ਦੇ ਨਾਲ ਆ, ਨਾ ਕਿਸੇ ਜਾਤ ਦੇ ਨਾਲ ਆ। ਜਾਤ ਨਾ ਤਾਤ ਹੈ, ਨਾ ਮਾਤ ਹੈ, ਨਾ ਜਾਤ ਹੈ, ਨਾ ਪਾਤ ਹੈ। ਮਹਾਰਾਜ ਕਹਿੰਦੇ ਨਾ ਕੋਈ ਜਾਤ ਹੈ, ਨਾ ਕੋਈ ਮਾਤ ਹੈ, ਸਾਡਾ ਤਾਂ ਕੋਈ ਪਿਤਾ ਹੀ ਨਹੀਂ, ਤੇ ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਹੈ ਇੱਕ। ਸਾਹਿਬਜ਼ਾਦਿਆਂ ਨੂੰ ਬਸ ਇੱਕੋ ਹੀ ਓਟ ਆਸਰਾ ਸੀ। ਜੇ ਠੰਡੇ ਬੁਰਜ ਸਾਹਿਬ ਇੱਥੇ Sahibzade ਮਾਤਾ ਗੁਜਰ ਕੌਰ ਜੀ ਇੱਥੇ ਰਹੇ ਆ ਤੇ ਠੰਡ ਸਹਾਰੀ ਆ, ਤਸੀਹੇ ਸਹਾਰੇ ਆ, ਤੇ ਆਪਾਂ ਮੂਲ ਉਹਦਾ ਕਾਰਨ ਜਾਣ ਲਈਏ ਕਿ ਉਹ ਗੁਰਬਾਣੀ ਆ, ਉਹ ਸ਼ਬਦ ਆ।
ਤੇ ਇਹ ਬਹੁਤ ਸੋਹਣੀ ਕਿਸੇ ਨੇ ਸਤਰਾਂ ਲਿਖੀਆਂ ਕਵੀ ਨੇ, ਮੈਂ ਇਹ ਸੁਣਾਉਣਾ ਇਸ ਧਰਤੀ ਤੇ ਹੀ। ਕਹਿੰਦੇ, ਸਰਹੰਦ ਚੋਂ ਸੁਨੇਹਾ ਮਿਲਿਆ ਲਾਲ ਤੁਰ ਗਏ, ਦੋਵੇਂ ਸ਼ਹੀਦ ਹੋ ਗਏ ਨੌਨਿਹਾਲ ਤੁਰ ਗਏ। ਸੂਬੇ ਨੇ ਦੋਵਾਂ ਨੂੰ ਨਪੀੜ ਦਿੱਤਾ ਹੈ, ਕੋਮਲ ਸਰੀਰ ਇੱਟਾਂ ਦੇ ਵਿੱਚ ਪੀੜ ਦਿੱਤਾ ਹੈ। ਗੱਲ ਸਾਰੀ ਸੁਣ ਕੇ ਉਹ ਮੁਸਕਰਾ ਕੇ ਉੱਠਿਆ। ਉਸ ਪਾਤਸ਼ਾਹ ਨੇ ਨੂਰੇ ਕੋਲ ਆ ਕੇ ਪੁੱਛਿਆ, ਨੂਰਿਆ ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈਂ, ਤੂੰ ਸਾਫ਼-ਸਾਫ਼ ਦੱਸੀਂ, ਕੋਈ ਕਹਿਰ ਨਾ ਕਮਾਈਂ, ਕੋਈ ਹਿੰਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ, ਮੇਰੇ ਲਾਲਾਂ ਨੇ ਉੱਚੀ ਕੋਈ ਸਾਹ ਤੇ ਨਾ ਕੱਢੀ। ਤੇਸੀ ਨਾਲ ਸੱਟ ਜਦੋਂ ਲੱਗੀ ਸੀ ਕਰਾਰੀ, ਮੇਰੇ ਫਤਿਹ ਨੇ ਉੱਚੀ ਕੋਈ ਚੀਕ ਤੇ ਨਾ ਮਾਰੀ। ਇਹ ਵੀ ਕਹਿਣ ਦਾ ਉਸ ਦਾ ਅੰਦਾਜ਼ ਵੱਖਰਾ ਸੀ, ਕਲਗੀਆਂ ਵਾਲੇ ਨੇ ਜੋ ਵਜਾਇਆ ਉਹ ਸਾਜ਼ ਵੱਖਰਾ ਸੀ, ਕਲਗੀਆਂ ਵਾਲੇ ਨੇ ਜੋ ਵਜਾਇਆ ਉਹ ਸਾਜ਼ ਵੱਖਰਾ ਸੀ। ਜਦੋਂ ਨੂਰਾ ਮਾਹੀ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਸਰਹੰਦ ਦਾ ਸੁਨੇਹਾ ਲੈ ਕੇ ਗਿਆ ਨਾ, ਜੋ ਇੱਥੇ ਠੰਡੇ ਬੁਰਜ ਸਾਹਿਬ ਬੀਤਿਆ, ਜੋ ਨੀਹਾਂ 'ਚ ਖਲੋ ਕੇ ਸ਼ਹੀਦ ਕੀਤਾ ਗਿਆ ਸਾਹਿਬਜ਼ਾਦਿਆਂ ਨੂੰ, ਹਨਾ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਫਸੋਸ ਨਹੀਂ ਪ੍ਰਗਟ ਕੀਤਾ ਕਿ ਮੈਨੂੰ ਅਫਸੋਸ ਆ, ਨਾ। ਉਹਨਾਂ ਨੇ ਕਿਹਾ ਕਿ ਮੈਂ ਤਾਂ ਮਾਣ ਮਹਿਸੂਸ ਕਰਦਾ ਕਿ ਮੇਰੇ ਜਿਹੜੇ ਪੁੱਤ ਨੇ, ਜੇ ਮੈਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ, ਮਾਤਾ ਗੁਜਰ ਕੌਰ ਜੀ ਜਾਂ ਵੱਡੇ Sahibzade ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਕਹਿੰਦੇ ਮੈਨੂੰ ਤਾਂ ਮਾਣ ਆ ਕਿ ਮੇਰੇ ਪੁੱਤਰਾਂ ਨੇ ਸ਼ਹੀਦੀ ਦਿੱਤੀ ਆ, ਧਰਮ ਦੀ ਰਾਖੀ ਕੀਤੀ ਆ, ਧਰਮ ਤੋਂ ਨਹੀਂ ਡੋਲੇ, ਇਹਨਾਂ ਨੇ ਇਸਲਾਮ ਕਬੂਲ ਨਹੀਂ ਕੀਤਾ। ਕਹਿੰਦੇ ਮੈਂ ਤਾਂ ਖੁਸ਼ੀ ਮਹਿਸੂਸ ਕਰਦਾ ਪਿਆ। ਤੇ ਉਹ ਪੁੱਛਣ ਦਾ ਅੰਦਾਜ਼ ਕੀ ਸੀ? ਸਰਹੰਦ ਚੋਂ ਸੁਨੇਹਾ ਮਿਲਿਆ ਲਾਲ ਤੁਰ ਗਏ। ਉਹ ਕਹਿੰਦਾ ਦੋਵੇਂ ਸ਼ਹੀਦ ਹੋ ਗਏ, ਨੌਨਿਹਾਲ ਤੁਰ ਗਏ। ਸਾਰਾ ਕੁਝ ਦੱਸਿਆ। ਕਹਿੰਦਾ ਸੂਬੇ ਨੇ ਦੋਵਾਂ ਨੂੰ ਨਿਪੀੜ ਦਿੱਤਾ ਹੈ। ਕਹਿੰਦਾ ਜਿਹੜਾ ਕੋਮਲ ਸਰੀਰ ਸੀ ਨਾ ਸਾਹਿਬਜ਼ਾਦਿਆਂ ਦਾ, ਤਨ ਸੀ, ਕਹਿੰਦੇ ਉਹ ਇੱਟਾਂ 'ਚ ਪੀੜ ਦਿੱਤਾ ਹੈ, ਖਲੋ ਕੇ ਨੀਹਾਂ 'ਚ ਸ਼ਹੀਦ ਕਰ ਦਿੱਤਾ ਗਿਆ, ਹਨਾ। ਤੇ ਪਰ ਕਲਗੀਧਰ ਪਾਤਸ਼ਾਹ ਜੀ ਕੀ ਕਹਿੰਦੇ ਸਨ, ਕੀ ਆਖਦੇ ਸਨ? ਮੁਸਕਰਾ ਕੇ ਉੱਠੇ। ਕਹਿੰਦੇ ਉਹ ਮੁਸਕਰਾਏ ਕਲਗੀਧਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੁਸਕਰਾਏ। ਫਿਰ ਉਹਨਾਂ ਨੇ ਪੁੱਛਿਆ, ਪਾਤਸ਼ਾਹ ਨੇ ਆ ਕੇ ਪੁੱਛਿਆ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਕਹਿੰਦੇ ਮੈਨੂੰ ਇਹ ਗੱਲ ਦੱਸ, ਮੈਨੂੰ ਦੁੱਖ ਨਹੀਂ ਕਿ ਮੇਰੇ ਪੁੱਤਾਂ ਨੂੰ ਨੀਹਾਂ 'ਚ ਸ਼ਹੀਦ ਕੀਤਾ ਗਿਆ, ਮੈਨੂੰ ਮਾਣ ਮਹਿਸੂਸ ਆ ਕਿ ਉਹਨਾਂ ਨੇ ਸਿਦਕ ਨਹੀਂ ਹਾਰਿਆ। ਕਹਿੰਦੇ ਤੂੰ ਇੱਕ ਗੱਲ ਦੱਸ, ਕਹਿੰਦੇ ਜਦੋਂ ਮੇਰੇ ਫਤਿਹ ਨੂੰ ਨੀਹਾਂ ਵਿੱਚ ਪੀੜਿਆ ਗਿਆ ਸੀ, ਕਿ ਮੇਰੇ ਫਤਿਹ ਦੇ ਜਦੋਂ ਤੇਸੀ ਨਾਲ ਹੀ ਉਹ ਰੰਬੇ ਨਾਲ ਹੀ ਉਹ ਇੱਟਾਂ ਨੂੰ ਨੀਹਾਂ 'ਚ ਚਿਣਵਾਉਂਦੇ ਹੋਣੇ ਨਾ, ਜੇ ਆਪਾਂ ਵੇਖੀਏ, ਕਹਿੰਦੇ ਮੈਨੂੰ ਇਹ ਦੁੱਖ ਨਹੀਂ, ਕਹਿੰਦੇ ਜਦੋਂ ਮੇਰੇ ਫਤਿਹ ਦੇ ਤੇਸੀ ਲੱਗੀ ਹੋਣੀ ਆ, ਹਥੌੜਾ ਲੱਗਾ ਹੋਣਾ, ਮੇਰੇ ਫਤਿਹ ਨੇ ਉੱਚੀ ਕੋਈ ਚੀਕ ਤੇ ਨਾ ਮਾਰੀ? ਕਹਿੰਦਾ ਚੀਕ ਤਾਂ ਨਹੀਂ ਮਾਰੀ ਮੇਰੇ ਫਤਿਹ ਨੇ? ਇਹ ਪੁੱਛਿਆ, ਕਿਉਂਕਿ ਸ਼ਹੀਦੀ ਦਿੱਤੀ, ਸ਼ਹੀਦਾਂ ਦੇ ਨਾਂ ਅਮਰ, ਸ਼ਹੀਦਾਂ ਦੇ ਨਾਂ ਸਦਾ ਅਮਰ ਰਹਿੰਦੇ ਆ। ਠੰਡੇ ਬੁਰਜ ਸਾਹਿਬ, ਇਹ ਸਾਨੂੰ ਇਤਿਹਾਸ ਆ, ਜੇ ਇੱਥੇ ਸਿਦਕ ਨਹੀਂ ਹਾਰਿਆ, 3 ਦਿਨ ਇੱਥੇ ਠੰਡ ਸਹਾਰੀ ਆ, ਇੱਥੇ ਤਸੀਹੇ ਸਹਾਰੇ ਆ, ਤਾਂ ਉਹ ਸ਼ਬਦ ਦੇ ਨਾਲ ਉਹਨਾਂ ਦੇ ਸਿਧਾਂਤ ਸੀ ਉਹਨਾਂ ਕੋਲ। ਸਾਨੂੰ ਠੰਡੇ ਬੁਰਜ ਸਾਹਿਬ ਤੋਂ ਕੀ ਸਿੱਖਿਆ ਮਿਲਦੀ ਹੈ? ਲਹੂ ਦਾ ਕੱਲਾ ਕੱਲਾ ਕਤਰਾ ਸਾਹਿਬਜ਼ਾਦਿਆਂ ਦਾ, ਲਹੂ ਦਾ ਇੱਕ ਇੱਕ ਕਤਰੇ ਦਾ ਮੁੱਲ ਅੱਜ ਸਾਨੂੰ ਸਿੱਖਾਂ ਨੂੰ ਸਮਝਣਾ ਚਾਹੀਦਾ ਕਿ ਠੰਡੇ ਬੁਰਜ ਸਾਹਿਬ ਦਾ ਇਤਿਹਾਸ ਬੜਾ ਵੱਡਾ ਹੈ।
ਤੇ ਇਹ ਐਵੇਂ ਨਹੀਂ ਕੋਈ ਇਤਿਹਾਸ ਹੈ। ਇਹ Thanda burg ਸਾਹਿਬ ਤੇ ਦੁਨੀਆ ਭਰ ਤੋਂ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਆ। ਕੇਵਲ ਤੇ ਕੇਵਲ ਆਪਾਂ ਦਰਸ਼ਨ ਨਹੀਂ ਕਰਨੇ, ਇੱਥੋਂ ਸਿੱਖਿਆ ਲੈ ਕੇ ਜਾਣੀ ਹੈ ਕਿ Sahibzade ਜੇ 3 ਦਿਨ ਇੱਥੇ ਰਹੇ ਆ, ਜੇ 3 ਦਿਨ ਇੱਥੇ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਬਿਨਾਂ ਕਿਸੇ ਸਹੂਲਤ ਤੋਂ, ਪਦਾਰਥਾਂ ਤੋਂ ਤੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਆ। ਜੇ ਉਹਨਾਂ ਨੇ ਸਹਾਰੇ ਆ ਤੇ ਅਸੀਂ ਤਾਂ ਉਹਨਾਂ ਦੇ ਸਿੱਖ ਆ ਨਾ, ਅਸੀਂ ਵੀ ਉਹਨਾਂ ਦੇ ਪੁੱਤ ਹੀ ਆ ਨਾ। ਮਹਾਰਾਜ ਤਾਂ ਕਹਿੰਦੇ ਨਹੀਂ ਸੀ, ਚਾਰ ਮੋਏ ਤਾਂ ਕਿਆ ਹੁਆ ਜੀਵਤ ਕਈ ਹਜ਼ਾਰ। ਕਹਿੰਦੇ ਮੇਰੇ ਪੁੱਤ ਚਾਰ ਗਏ ਤਾਂ ਕੀ ਹੋ ਗਿਆ? ਕਹਿੰਦੇ ਸਾਰੇ ਮੇਰੇ ਪੁੱਤ ਹੀ ਆ, ਖਾਲਸਾ ਪੰਥ ਮੇਰਾ ਪੁੱਤਰ ਹੀ ਆ, ਖਾਲਸਾ ਪੰਥ ਮੇਰਾ ਸੁਪੁੱਤਰ ਹੀ ਆ। ਕਹਿੰਦੇ ਮੇਰੇ ਪੁੱਤਰ ਜਿਉਂਦੇ ਰਹਿਣ, ਖਾਲਸਾ ਪੰਥ ਮੇਰਾ ਜਿਉਂਦਾ ਰਵੇ। ਕਹਿੰਦੇ ਚਾਰ ਗਏ ਤਾਂ ਕੋਈ ਗੱਲ ਨਹੀਂ। ਤੇ ਸਾਨੂੰ ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਇਹ ਵੀ ਸਿੱਖਣਾ ਚਾਹੀਦਾ, ਇਹ Fatehgarh Sahib ਦੀ ਧਰਤੀ, ਗੁਰਦੁਆਰਾ ਸ਼੍ਰੀ Thanda burg ਸਾਹਿਬ ਦੀ ਧਰਤੀ ਤੋਂ ਸਾਨੂੰ ਇਹ ਸਿੱਖਿਆ ਲੈ ਕੇ ਜਾਣੀ ਚਾਹੀਦੀ ਆ ਕਿ ਸਾਡੇ ਭਰਾਵਾਂ ਨੇ ਸਾਡੀ ਖਾਤਰ, ਸਾਡੇ ਭਰਾਵਾਂ ਨੇ ਮਨੁੱਖਤਾ ਦੀ ਖਾਤਰ, ਸਾਡੇ ਪਿਤਾ ਨੇ ਇਸ ਹਿੰਦ ਦੀ ਖਾਤਰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦ ਦੀ ਖਾਤਰ ਆਪਣਾ ਸੀਸ ਕਟਾ ਦਿੱਤਾ। Sahibzade ਹਿੰਦ ਦੀ ਖਾਤਰ ਸ਼ਹੀਦ ਹੋ ਗਏ, Sahibzade ਇਸ ਇਨਸਾਨੀਅਤ ਦੀ, ਮਨੁੱਖਤਾ ਦੀ ਖਾਤਰ ਸ਼ਹੀਦ ਹੋ ਗਏ। ਤੇ ਅੱਜ ਅਸੀਂ ਕੀ ਸਿੱਖੀ ਦੇ ਸਿਧਾਂਤਾਂ ਤੇ, ਕੀ ਖਾਲਸੇ ਪੰਥ ਦੇ ਸਿਧਾਂਤਾਂ ਤੇ ਚੱਲਦੇ ਹਾਂ? ਕੀ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਮੰਨਿਆ? ਤੇ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਇਹ ਇਤਿਹਾਸ ਤੋਂ ਸਿੱਖਿਆ ਲੈਣੀ ਚਾਹੀਦੀ, ਕੇਵਲ ਤੇ ਕੇਵਲ ਇਤਿਹਾਸ ਜਾਣ ਕੇ ਨਹੀਂ ਜਾਣਾ ਚਾਹੀਦਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
26 ਦਸੰਬਰ ਨੂੰ ਸਮੁੰਦਰੋਂ ਪਾਰ ਕੀ ਹੋਇਆ, ਇਹ ਅਸੀਂ ਸਾਰੇ ਜਾਣਦੇ ਹਾਂ, ਪਰ 26 ਦਸੰਬਰ ਨੂੰ ਸਾਡੇ ਸਿੱਖ ਇਤਿਹਾਸ ਵਿੱਚ ਕੀ ਹੋਇਆ, ਸ਼ਾਇਦ ਇਹ ਤੁਹਾਡੇ ਬੱਚਿਆਂ ਨੂੰ ਨਹੀਂ ਪਤਾ। ਸੋ ਪਲੀਜ਼ ਆਪਣੇ ਬੱਚਿਆਂ ਨੂੰ ਜਾਣੂ ਕਰਵਾਓ ਠੰਡੇ ਬੁਰਜ ਦੇ ਬਾਰੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ। ਸੋਚੋ ਜਰਾ ਸੋਚੋ, ਤੁਸੀਂ ਸਿੱਖੀ ਕਿਉਂ ਵਿਸਾਰ ਗਏ? ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਦੇ ਵਿਜ਼ਟਰਸ ਨੂੰ ਪੁੱਛਦੇ ਹਾਂ ਕਿ ਕੀ ਉਹਨਾਂ ਨੂੰ ਠੰਡੇ ਬੁਰਜ ਦੇ ਇਤਿਹਾਸ ਬਾਰੇ ਪਤਾ ਹੈ। ਕਿੱਥੋਂ ਆਏ ਹੋ ਤੁਸੀਂ?
ਅਸੀਂ ਯਮੁਨਾ ਨਗਰ ਤੋਂ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਜਾਣਦੇ ਹੋ ਠੰਡੇ ਬੁਰਜ ਦੇ ਇਤਿਹਾਸ ਬਾਰੇ?
ਇੱਥੇ ਸਾਡੀ Mata gujri ਜੀ ਤੇ ਛੋਟੇ ਦੋ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਤੇ ਇੱਥੋਂ ਹੀ Mata gujri ਜੀ ਦੇਖਦੇ ਸਨ ਉਹਨਾਂ ਨੂੰ ਜਦੋਂ ਕਚਹਿਰੀ 'ਚ ਜਾਂਦੇ ਸਨ। ਤੇ ਇੱਥੇ ਬਹੁਤ ਠੰਡ ਹੁੰਦੀ ਸੀ ਤੇ ਉਹਨਾਂ ਨੂੰ ਕੋਈ ਕੰਬਲ ਤੇ ਕੋਈ ਵੀ ਉਹਨਾਂ ਨੂੰ ਚੀਜ਼ ਨਹੀਂ ਦਿੱਤੀ ਗਈ ਸੀ ਜੋ ਕੋਈ ਵੀ।
ਸੋ ਇੱਥੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਤੁਸੀਂ?
ਅੰਮ੍ਰਿਤਸਰ, Fatehgarh Sahib, Thanda burg, ਪੌਂਟਾ ਸਾਹਿਬ, ਬੁੜੀਆ ਸਾਹਿਬ।